ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਇਹ ਮੇਰੀ ਬੇਨਤੀ ਹੈ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਦੇਖੋ, ਪਿਛਲੇ ਦਿਨੀ ਇਹ ਜੇ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਇੱਕ ਗੁਰਸਿੱਖ ਕਿਸਾਨ ਭਰਾ ਦੀ ਜਿਹੜੀ ਇੱਕ ਸ਼ਰਾਬੀ ਭਈਏ ਦੇ ਵੱਲੋਂ ਪੱਗ ਲਾਹੀ ਗਈ ਆ, ਪੂਰੀ ਦੁਨੀਆ ਦੇ ਵਿੱਚ ਸਿੱਖ ਸਮਾਜ ਨਾਰਾਜ਼ ਆ। ਦੂਜੀ ਘਟਨਾ ਲੁਧਿਆਣੇ ਦੇ ਥਰੀਕੇ ਪਿੰਡ ਦੇ ਵਿੱਚ, ਉੱਥੇ ਵੀ ਗੁਰਸਿੱਖ ਬਜ਼ੁਰਗ ਇੱਕ ਕਿਸਾਨ ਭਰਾ ਦੀ ਪੱਗ ਲਾਤੀ। ਤੀਜੀ ਘਟਨਾ ਲੁਧਿਆਣੇ ਦੇ ਤਾਜਪੁਰ ਰੋਡ ਦੀ ਆ ਕਿ ਨਿਹੰਗ ਸਿੰਘ ਦੇ ਘਰ ਵੜ ਕੇ ਕੁਝ ਪ੍ਰਵਾਸੀ ਮਜ਼ਦੂਰਾਂ ਵੱਲੋਂ ਉਹਦਾ ਗੁੱਟ ਲਾਹ ਦਿੱਤਾ ਗਿਆ ਤੇ ਉਹਦੀ ਘਰਵਾਲੀ ਦੀਆਂ ਉਂਗਲਾਂ ਲਾਹ ਦਿੱਤੀਆਂ ਗਈਆਂ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਝੋਨੇ ਦਾ ਸੀਜ਼ਨ ਸੀ, ਹੁਣ ਵੀ ਝੋਨੇ ਦਾ ਸੀਜ਼ਨ ਆ ਗਿਆ ਹੈ। ਪਿਛਲੇ ਝੋਨੇ ਦੇ ਸੀਜ਼ਨ ਦੇ ਦੌਰਾਨ ਕੁਝ ਸਾਡੇ ਕਿਸਾਨ ਭਰਾਵਾਂ ਨੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਮਤੇ ਪਾਏ ਸੀ ਕਿ ਪੈਂਤੀ ਸੌ ਤੋਂ ਵੱਧ ਅਸੀਂ ਲਵਾਈ ਨਹੀਂ ਦੇਣੀ। ਤਾਂ ਹੁਣ ਵੀ ਸਮਾਂ ਆ ਗਿਆ, ਤੁਸੀਂ ਦੇਖ ਲਓ ਕਿ ਜਿਹੜੇ ਭਈਆਂ ਨੂੰ ਤੁਸੀਂ ਆਪਣੇ ਚੌਂਕੇ ਚੁੱਲ੍ਹਿਆਂ ਦੇ ਵਿੱਚ ਬਿਠਾਇਆ ਸੀ, ਉਹ ਅੱਜ ਸਾਡੀਆਂ ਪੱਗਾਂ ਨੂੰ ਪਾ ਰਹੇ ਨੇ ਹੱਥ। ਇਹ ਗੁਰੂ ਸਾਹਿਬ ਦਿੱਤੀ ਪੱਗ ਆ, ਇਹ ਕਿਸੇ ਦਿੱਤੀ ਨਹੀਂ ਪੱਗ। ਤੇ ਗੁਰੂ ਦੇ ਸਚਿਆਰੇ ਸਿੱਖ ਹੋਣ ਦੇ ਨਾਤੇ ਅਸੀਂ ਲੰਗਰ ਮੇਰੇ ਖਿਆਲ ਦੇ ਨਾਲ ਲਾ ਕੇ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ। ਆਓ ਮੇਰੇ ਭੈਣ ਭਰਾਓ, ਕਿਸਾਨ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰੀ ਭਾਵੇਂ ਆਪਣੇ ਭੈਣ ਭਰਾਵਾਂ ਨੂੰ ਪੰਜ ਸੌ ਰੁਪਈਆ ਲਵਾਈ ਵੱਧ ਦੇ ਦਿਓ, ਪਰ ਇਹਨਾਂ ਭਈਆਂ ਨੂੰ ਪਿੰਡਾਂ ਦੇ ਵਿੱਚ ਨਾ ਵਾੜਿਓ, ਕਿਉਂਕਿ ਤੁਸੀਂ ਪਿਛਲੇ ਸਮੇਂ ਦੌਰਾਨ ਮਤੇ ਪਾ ਕੇ ਆਪਣੇ ਭੈਣ ਭਰਾਵਾਂ ਨੂੰ ਨਾਰਾਜ਼ ਕਰ ਲਿਆ ਸੀ। ਕਿਤੇ ਨਾ ਕਿਤੇ ਇਹ ਲੇਬਰ ਵਰਗ ਪਿੰਡਾਂ ਦਾ ਤੁਹਾਡੇ ਤੋਂ ਨਾਰਾਜ਼ ਸੀ, ਪਰ ਕਿਰਪਾ ਕਰਕੇ ਇਸ ਵਾਰੀ ਹੁਣ ਇਹ ਮਤਾ ਜ਼ਰੂਰ ਪਾਓ। ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਕਿਸਾਨ ਭਰਾ ਨੇ ਪੰਜਾਬ ਦੇ ਵਿੱਚ, ਅਸੀਂ ਪੰਜ ਸੌ ਰੁਪਈਆ ਲੇਬਰ ਸਸਤੀ ਦਵਾ ਕੇ ਭਈਆਂ ਨੂੰ ਨਹੀਂ ਵਾੜਨਾ ਜਿਹੜੇ ਸਾਡੇ ਪੱਗਾਂ ਨੂੰ ਹੱਥ ਪਾ ਰਹੇ ਆ। ਪੰਜ ਸੌ ਵੱਧ ਦੇ ਕੇ ਭਾਵੇਂ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਖੁਸ਼ ਕਰੋ, ਮਤੇ ਇਹ ਪਾਓ ਕਿ ਪਿੰਡਾਂ ਦੇ ਵਿੱਚ ਹੁਣ ਭਈਏ ਨਹੀਂ ਵਾੜਨੇ। ਦੂਜੀ ਬੇਨਤੀ ਆ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਸਾਡੇ ਬੈਠੇ ਹੁੰਦੇ ਨੇ ਮੰਡੀਆਂ ਦੇ ਵਿੱਚ, ਸਾਡੇ ਜਿਹੜੇ ਵੱਡੇ ਅਹੁਦੇਦਾਰ ਬੈਠੇ ਹੁੰਦੇ ਨੇ, ਉਹਨਾਂ ਆੜ੍ਹਤੀਆਂ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਲੇਬਰ ਜਿਹੜੀ ਆ ਪਿੰਡਾਂ ਦੇ ਵਿੱਚ ਹੀ ਮੇਰੇ ਵੀਰ ਅੱਗੇ ਲੈ ਕੇ ਆਓ, ਨਾ ਕਿ ਪਿੰਡਾਂ ਦੇ ਵਿੱਚ ਭਈਆਂ ਨੂੰ। ਇਸੇ ਤਰ੍ਹਾਂ ਜਿਹੜੇ ਫਰੂਟ ਮੰਡੀਆਂ ਵਿੱਚ ਨੇ, ਸਬਜ਼ੀ ਮੰਡੀਆਂ ਵਿੱਚ ਵੀ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਕੋਈ ਚੰਗਾ ਭਈਆ ਸਤਿਕਾਰ ਕਰਦਾ ਵਾ ਪੰਜਾਬੀਆਂ ਦਾ, ਜਿਹੜਾ ਘੁਲ ਮਿਲ ਕੇ ਰਹਿਣ ਵਾਲਾ ਵਾ, ਜਿਹੜਾ ਅਦਬ ਸਤਿਕਾਰ ਕਰਦਾ ਸਾਡਾ ਇੱਕ ਦੂਜੇ ਦਾ, ਉਹਨੂੰ ਭਰਾਵਾਂ ਦੇ ਤੌਰ ਤੇ ਨਾਲ ਰੱਖੋ, ਕੰਮ ਕਰ ਦਿਓ, ਕੋਈ ਇਸ਼ੂ ਨਹੀਂ। ਪਰ ਜਿਹੜਾ ਇਹ ਲੋਕ ਆਣ ਕੇ ਗੰਦ ਪਾ ਰਹੇ ਨੇ ਸਾਡੇ ਪੰਜਾਬ ਦੇ ਉੱਪਰ ਵਿੱਚ, ਸਾਡੀਆਂ ਧਾਰਮਿਕ ਨਿਸ਼ਾਨੀਆਂ ਤੇ ਵੀ ਉਂਗਲ ਚੁੱਕ ਰਹੇ ਨੇ, ਸਾਡੇ ਧੀਆਂ ਭੈਣਾਂ ਨੂੰ ਸ਼ਰੇਆਮ, ਮੈਂ ਲੁਧਿਆਣੇ ਸ਼ਹਿਰ 'ਚ ਰਹਿੰਦਾ, ਉੱਥੇ ਉਹਨਾਂ ਦੀਆਂ ਜਿਹੜੀਆਂ ਵਾ ਕਮੈਂਟਬਾਜ਼ੀਆਂ ਵੀ ਗੰਦੀਆਂ ਕਰਦੀਆਂ ਨੇ। ਪਰ ਇਹਨਾਂ ਲੋਕਾਂ ਨੂੰ ਨੱਥ ਪਾ ਦਈਏ ਤੇ ਸਿਖਾ ਦਈਏ ਕਿ ਪੰਜਾਬੀ ਆਪਣੀ ਹੋਂਦ ਦੇ ਵਿੱਚ ਅੱਜ ਵੀ ਬਰਕਰਾਰ ਆ। ਇਹ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ, ਇੱਜ਼ਤਾਂ ਵਾਸਤੇ ਆਪਣੀ ਪੱਤ ਜਿਹੜੀ ਆ ਉਹ ਦਾਅ ਤੇ ਲਾ ਸਕਦੇ ਆ, ਤੇ ਜੇ ਕੋਈ ਸਾਡੀ ਪੱਤ ਨੂੰ ਹੱਥ ਲਾਵੇ ਤੇ ਉਹਦਾ ਜਿਹੜਾ ਵਾ ਚੰਗੀ ਤਰ੍ਹਾਂ ਸੋਧਾ ਵੀ ਲਾ ਸਕਦੇ ਆ। ਸੋ ਅਖੀਰ ਤੇ ਮੁੱਕ ਦੀ ਗੱਲ ਇਹ ਆ ਕਿਸਾਨ ਭਰਾਵਾਂ ਨੂੰ ਕਿ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਇਸ ਵਾਰੀ ਮਤੇ ਇਹ ਪਾਓਗੇ ਨਾ ਤੁਸੀਂ ਕਿ ਭਈਆ ਪੰਜਾਬ 'ਚ ਨਹੀਂ ਵਾੜਨਾ, ਤੇ ਜਿਹੜੇ ਤੁਹਾਡੇ ਆਪਣੇ ਭੈਣ ਭਰਾ ਨਾਰਾਜ਼ ਨੇ ਉਹ ਤੁਹਾਡਾ ਜ਼ਰੂਰ ਸਾਥ ਦੇਣਗੇ। ਤੇ ਆਓ ਰਲ ਮਿਲ ਕੇ ਆਪਾਂ ਜਿਹੜਾ ਵਾ ਆਪਣੇ ਪੰਜਾਬ ਪੰਜਾਬੀਅਤ ਦੀ ਜ਼ਿੰਦਾਬਾਦ ਦਾ ਨਾਰਾ ਜਿਹੜਾ ਬੁਲੰਦ ਕਰੀਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਤੋਂ। ਇਹ ਮੇਰੀ ਬੇਨਤੀ ਹੈ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਦੇਖੋ, ਪਿਛਲੇ ਦਿਨੀ ਇਹ ਜੇ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਇੱਕ ਗੁਰਸਿੱਖ ਕਿਸਾਨ ਭਰਾ ਦੀ ਜਿਹੜੀ ਇੱਕ ਸ਼ਰਾਬੀ ਭਈਏ ਦੇ ਵੱਲੋਂ ਪੱਗ ਲਾਹੀ ਗਈ ਆ, ਪੂਰੀ ਦੁਨੀਆ ਦੇ ਵਿੱਚ ਸਿੱਖ ਸਮਾਜ ਨਾਰਾਜ਼ ਆ। ਦੂਜੀ ਘਟਨਾ ਲੁਧਿਆਣੇ ਦੇ ਥਰੀਕੇ ਪਿੰਡ ਦੇ ਵਿੱਚ, ਉੱਥੇ ਵੀ ਗੁਰਸਿੱਖ ਬਜ਼ੁਰਗ ਇੱਕ ਕਿਸਾਨ ਭਰਾ ਦੀ ਪੱਗ ਲਾਤੀ। ਤੀਜੀ ਘਟਨਾ ਲੁਧਿਆਣੇ ਦੇ ਤਾਜਪੁਰ ਰੋਡ ਦੀ ਆ ਕਿ ਨਿਹੰਗ ਸਿੰਘ ਦੇ ਘਰ ਵੜ ਕੇ ਕੁਝ ਪ੍ਰਵਾਸੀ ਮਜ਼ਦੂਰਾਂ ਵੱਲੋਂ ਉਹਦਾ ਗੁੱਟ ਲਾਹ ਦਿੱਤਾ ਗਿਆ ਤੇ ਉਹਦੀ ਘਰਵਾਲੀ ਦੀਆਂ ਉਂਗਲਾਂ ਲਾਹ ਦਿੱਤੀਆਂ ਗਈਆਂ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਝੋਨੇ ਦਾ ਸੀਜ਼ਨ ਸੀ, ਹੁਣ ਵੀ ਝੋਨੇ ਦਾ ਸੀਜ਼ਨ ਆ ਗਿਆ ਹੈ। ਪਿਛਲੇ ਝੋਨੇ ਦੇ ਸੀਜ਼ਨ ਦੇ ਦੌਰਾਨ ਕੁਝ ਸਾਡੇ ਕਿਸਾਨ ਭਰਾਵਾਂ ਨੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਮਤੇ ਪਾਏ ਸੀ ਕਿ ਪੈਂਤੀ ਸੌ ਤੋਂ ਵੱਧ ਅਸੀਂ ਲਵਾਈ ਨਹੀਂ ਦੇਣੀ। ਤਾਂ ਹੁਣ ਵੀ ਸਮਾਂ ਆ ਗਿਆ, ਤੁਸੀਂ ਦੇਖ ਲਓ ਕਿ ਜਿਹੜੇ ਭਈਆਂ ਨੂੰ ਤੁਸੀਂ ਆਪਣੇ ਚੌਂਕੇ ਚੁੱਲ੍ਹਿਆਂ ਦੇ ਵਿੱਚ ਬਿਠਾਇਆ ਸੀ, ਉਹ ਅੱਜ ਸਾਡੀਆਂ ਪੱਗਾਂ ਨੂੰ ਪਾ ਰਹੇ ਨੇ ਹੱਥ। ਇਹ ਗੁਰੂ ਸਾਹਿਬ ਦਿੱਤੀ ਪੱਗ ਆ, ਇਹ ਕਿਸੇ ਦਿੱਤੀ ਨਹੀਂ ਪੱਗ। ਤੇ ਗੁਰੂ ਦੇ ਸਚਿਆਰੇ ਸਿੱਖ ਹੋਣ ਦੇ ਨਾਤੇ ਅਸੀਂ ਲੰਗਰ ਮੇਰੇ ਖਿਆਲ ਦੇ ਨਾਲ ਲਾ ਕੇ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ। ਆਓ ਮੇਰੇ ਭੈਣ ਭਰਾਓ, ਕਿਸਾਨ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰੀ ਭਾਵੇਂ ਆਪਣੇ ਭੈਣ ਭਰਾਵਾਂ ਨੂੰ ਪੰਜ ਸੌ ਰੁਪਈਆ ਲਵਾਈ ਵੱਧ ਦੇ ਦਿਓ, ਪਰ ਇਹਨਾਂ ਭਈਆਂ ਨੂੰ ਪਿੰਡਾਂ ਦੇ ਵਿੱਚ ਨਾ ਵਾੜਿਓ, ਕਿਉਂਕਿ ਤੁਸੀਂ ਪਿਛਲੇ ਸਮੇਂ ਦੌਰਾਨ ਮਤੇ ਪਾ ਕੇ ਆਪਣੇ ਭੈਣ ਭਰਾਵਾਂ ਨੂੰ ਨਾਰਾਜ਼ ਕਰ ਲਿਆ ਸੀ। ਕਿਤੇ ਨਾ ਕਿਤੇ ਇਹ ਲੇਬਰ ਵਰਗ ਪਿੰਡਾਂ ਦਾ ਤੁਹਾਡੇ ਤੋਂ ਨਾਰਾਜ਼ ਸੀ। ਪਰ ਕਿਰਪਾ ਕਰਕੇ ਇਸ ਵਾਰੀ ਹੁਣ ਇਹ ਮਤਾ ਜ਼ਰੂਰ ਪਾਓ। ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਕਿਸਾਨ ਭਰਾ ਨੇ ਪੰਜਾਬ ਦੇ ਵਿੱਚ, ਅਸੀਂ ਪੰਜ ਸੌ ਰੁਪਈਆ ਲੇਬਰ ਸਸਤੀ ਦਵਾ ਕੇ ਭਈਆਂ ਨੂੰ ਨਹੀਂ ਵਾੜਨਾ ਜਿਹੜੇ ਸਾਡੇ ਪੱਗਾਂ ਨੂੰ ਹੱਥ ਪਾ ਰਹੇ ਆ। ਪੰਜ ਸੌ ਵੱਧ ਦੇ ਕੇ ਭਾਵੇਂ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਖੁਸ਼ ਕਰੋ, ਮਤੇ ਇਹ ਪਾਓ ਕਿ ਪਿੰਡਾਂ ਦੇ ਵਿੱਚ ਹੁਣ ਭਈਏ ਨਹੀਂ ਵਾੜਨੇ। ਦੂਜੀ ਬੇਨਤੀ ਆ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਸਾਡੇ ਬੈਠੇ ਹੁੰਦੇ ਨੇ ਮੰਡੀਆਂ ਦੇ ਵਿੱਚ, ਸਾਡੇ ਜਿਹੜੇ ਵੱਡੇ ਅਹੁਦੇਦਾਰ ਬੈਠੇ ਹੁੰਦੇ ਨੇ, ਉਹਨਾਂ ਆੜ੍ਹਤੀਆਂ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਲੇਬਰ ਜਿਹੜੀ ਆ ਪਿੰਡਾਂ ਦੇ ਵਿੱਚ ਹੀ ਮੇਰੇ ਵੀਰ ਅੱਗੇ ਲੈ ਕੇ ਆਓ, ਨਾ ਕਿ ਪਿੰਡਾਂ ਦੇ ਵਿੱਚ ਭਈਆਂ ਨੂੰ। ਇਸੇ ਤਰ੍ਹਾਂ ਜਿਹੜੇ ਫਰੂਟ ਮੰਡੀਆਂ ਵਿੱਚ ਨੇ, ਸਬਜ਼ੀ ਮੰਡੀਆਂ ਵਿੱਚ ਵੀ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਕੋਈ ਚੰਗਾ ਭਈਆ ਸਤਿਕਾਰ ਕਰਦਾ ਵਾ ਪੰਜਾਬੀਆਂ ਦਾ, ਜਿਹੜਾ ਘੁਲ ਮਿਲ ਕੇ ਰਹਿਣ ਵਾਲਾ ਵਾ, ਜਿਹੜਾ ਅਦਬ ਸਤਿਕਾਰ ਕਰਦਾ ਸਾਡਾ ਇੱਕ ਦੂਜੇ ਦਾ, ਉਹਨੂੰ ਭਰਾਵਾਂ ਦੇ ਤੌਰ ਤੇ ਨਾਲ ਰੱਖੋ, ਕੰਮ ਕਰ ਦਿਓ, ਕੋਈ ਇਸ਼ੂ ਨਹੀਂ। ਪਰ ਜਿਹੜਾ ਇਹ ਲੋਕ ਆਣ ਕੇ ਗੰਦ ਪਾ ਰਹੇ ਨੇ ਸਾਡੇ ਪੰਜਾਬ ਦੇ ਉੱਪਰ ਵਿੱਚ, ਸਾਡੀਆਂ ਧਾਰਮਿਕ ਨਿਸ਼ਾਨੀਆਂ ਤੇ ਵੀ ਉਂਗਲ ਚੁੱਕ ਰਹੇ ਨੇ। ਸਾਡੇ ਧੀਆਂ ਭੈਣਾਂ ਨੂੰ ਸ਼ਰੇਆਮ, ਮੈਂ ਲੁਧਿਆਣੇ ਸ਼ਹਿਰ 'ਚ ਰਹਿੰਦਾ, ਉੱਥੇ ਉਹਨਾਂ ਦੀਆਂ ਜਿਹੜੀਆਂ ਵਾ ਕਮੈਂਟਬਾਜ਼ੀਆਂ ਵੀ ਗੰਦੀਆਂ ਕਰਦੀਆਂ ਨੇ। ਪਰ ਇਹਨਾਂ ਲੋਕਾਂ ਨੂੰ ਨੱਥ ਪਾ ਦਈਏ ਤੇ ਸਿਖਾ ਦਈਏ ਕਿ ਪੰਜਾਬੀ ਆਪਣੀ ਹੋਂਦ ਦੇ ਵਿੱਚ ਅੱਜ ਵੀ ਬਰਕਰਾਰ ਆ। ਇਹ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ, ਇੱਜ਼ਤਾਂ ਵਾਸਤੇ ਆਪਣੀ ਪੱਤ ਜਿਹੜੀ ਆ ਉਹ ਦਾਅ ਤੇ ਲਾ ਸਕਦੇ ਆ, ਤੇ ਜੇ ਕੋਈ ਸਾਡੀ ਪੱਤ ਨੂੰ ਹੱਥ ਲਾਵੇ ਤੇ ਉਹਦਾ ਜਿਹੜਾ ਵਾ ਚੰਗੀ ਤਰ੍ਹਾਂ ਸੋਧਾ ਵੀ ਲਾ ਸਕਦੇ ਆ। ਸੋ ਅਖੀਰ ਤੇ ਮੁੱਕ ਦੀ ਗੱਲ ਇਹ ਆ ਕਿਸਾਨ ਭਰਾਵਾਂ ਨੂੰ ਕਿ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਇਸ ਵਾਰੀ ਮਤੇ ਇਹ ਪਾਓਗੇ ਨਾ ਤੁਸੀਂ ਕਿ ਭਈਆ ਪੰਜਾਬ 'ਚ ਨਹੀਂ ਵਾੜਨਾ, ਤੇ ਜਿਹੜੇ ਤੁਹਾਡੇ ਆਪਣੇ ਭੈਣ ਭਰਾ ਨਾਰਾਜ਼ ਨੇ ਉਹ ਤੁਹਾਡਾ ਜ਼ਰੂਰ ਸਾਥ ਦੇਣਗੇ। ਤੇ ਆਓ ਰਲ ਮਿਲ ਕੇ ਆਪਾਂ ਪੰਜਾਬੀਅਤ ਦੀ ਜ਼ਿੰਦਾਬਾਦ ਦਾ ਨਾਰਾ ਜਿਹੜਾ ਬੁਲੰਦ ਕਰੀਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੀ ਸੋਸਾਇਟੀ ਲੁਧਿਆਣਾ ਤੋਂ ਇਹ ਮੇਰੀ ਬੇਨਤੀ ਹੈ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਦੇਖੋ, ਪਿਛਲੇ ਦਿਨੀ ਇਹ ਜੇ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਇੱਕ ਗੁਰਸਿੱਖ ਕਿਸਾਨ ਭਰਾ ਦੀ ਜਿਹੜੀ ਇੱਕ ਸ਼ਰਾਬੀ ਭਈਏ ਦੇ ਵੱਲੋਂ ਪੱਗ ਲਾਹੀ ਗਈ ਆ, ਪੂਰੀ ਦੁਨੀਆ ਦੇ ਵਿੱਚ ਸਿੱਖ ਸਮਾਜ ਨਾਰਾਜ਼ ਆ। ਦੂਜੀ ਘਟਨਾ ਲੁਧਿਆਣੇ ਦੇ ਥਰੀਕੇ ਪਿੰਡ ਦੇ ਵਿੱਚ, ਉੱਥੇ ਵੀ ਗੁਰਸਿੱਖ ਬਜ਼ੁਰਗ ਇੱਕ ਕਿਸਾਨ ਭਰਾ ਦੀ ਪੱਗ ਲਾਤੀ। ਤੀਜੀ ਘਟਨਾ ਲੁਧਿਆਣੇ ਦੇ ਤਾਜਪੁਰ ਰੋਡ ਦੀ ਆ ਕਿ ਨਿਹੰਗ ਸਿੰਘ ਦੇ ਘਰ ਵੜ ਕੇ ਕੁਝ ਪ੍ਰਵਾਸੀ ਮਜ਼ਦੂਰਾਂ ਵੱਲੋਂ ਉਹਦਾ ਗੁੱਟ ਲਾਹ ਦਿੱਤਾ ਗਿਆ ਤੇ ਉਹਦੀ ਘਰਵਾਲੀ ਦੀਆਂ ਉਂਗਲਾਂ ਲਾਹ ਦਿੱਤੀਆਂ ਗਈਆਂ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਝੋਨੇ ਦਾ ਸੀਜ਼ਨ ਸੀ, ਹੁਣ ਵੀ ਝੋਨੇ ਦਾ ਸੀਜ਼ਨ ਆ ਗਿਆ ਹੈ। ਪਿਛਲੇ ਝੋਨੇ ਦੇ ਸੀਜ਼ਨ ਦੇ ਦੌਰਾਨ ਕੁਝ ਸਾਡੇ ਕਿਸਾਨ ਭਰਾਵਾਂ ਨੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਮਤੇ ਪਾਏ ਸੀ ਕਿ ਪੈਂਤੀ ਸੌ ਤੋਂ ਵੱਧ ਅਸੀਂ ਲਵਾਈ ਨਹੀਂ ਦੇਣੀ। ਤਾਂ ਹੁਣ ਵੀ ਸਮਾਂ ਆ ਗਿਆ, ਤੁਸੀਂ ਦੇਖ ਲਓ ਕਿ ਜਿਹੜੇ ਭਈਆਂ ਨੂੰ ਤੁਸੀਂ ਆਪਣੇ ਚੌਂਕੇ ਚੁੱਲ੍ਹਿਆਂ ਦੇ ਵਿੱਚ ਬਿਠਾਇਆ ਸੀ, ਉਹ ਅੱਜ ਸਾਡੀਆਂ ਪੱਗਾਂ ਨੂੰ ਪਾ ਰਹੇ ਨੇ ਹੱਥ। ਇਹ ਗੁਰੂ ਸਾਹਿਬ ਦਿੱਤੀ ਪੱਗ ਆ, ਇਹ ਕਿਸੇ ਦਿੱਤੀ ਨਹੀਂ ਪੱਗ। ਤੇ ਗੁਰੂ ਦੇ ਸਚਿਆਰੇ ਸਿੱਖ ਹੋਣ ਦੇ ਨਾਤੇ ਅਸੀਂ ਲੰਗਰ ਮੇਰੇ ਖਿਆਲ ਦੇ ਨਾਲ ਲਾ ਕੇ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ। ਆਓ ਮੇਰੇ ਭੈਣ ਭਰਾਓ, ਕਿਸਾਨ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰੀ ਭਾਵੇਂ ਆਪਣੇ ਭੈਣ ਭਰਾਵਾਂ ਨੂੰ ਪੰਜ ਸੌ ਰੁਪਈਆ ਲਵਾਈ ਵੱਧ ਦੇ ਦਿਓ, ਪਰ ਇਹਨਾਂ ਭਈਆਂ ਨੂੰ ਪਿੰਡਾਂ ਦੇ ਵਿੱਚ ਨਾ ਵਾੜਿਓ, ਕਿਉਂਕਿ ਤੁਸੀਂ ਪਿਛਲੇ ਸਮੇਂ ਦੌਰਾਨ ਮਤੇ ਪਾ ਕੇ ਆਪਣੇ ਭੈਣ ਭਰਾਵਾਂ ਨੂੰ ਨਾਰਾਜ਼ ਕਰ ਲਿਆ ਸੀ। ਕਿਤੇ ਨਾ ਕਿਤੇ ਇਹ ਲੇਬਰ ਵਰਗ ਪਿੰਡਾਂ ਦਾ ਤੁਹਾਡੇ ਤੋਂ ਨਾਰਾਜ਼ ਸੀ। ਪਰ ਕਿਰਪਾ ਕਰਕੇ ਇਸ ਵਾਰੀ ਹੁਣ ਇਹ ਮਤਾ ਜ਼ਰੂਰ ਪਾਓ। ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਕਿਸਾਨ ਭਰਾ ਨੇ ਪੰਜਾਬ ਦੇ ਵਿੱਚ, ਅਸੀਂ ਪੰਜ ਸੌ ਰੁਪਈਆ ਲੇਬਰ ਸਸਤੀ ਦਵਾ ਕੇ ਭਈਆਂ ਨੂੰ ਨਹੀਂ ਵਾੜਨਾ ਜਿਹੜੇ ਸਾਡੇ ਪੱਗਾਂ ਨੂੰ ਹੱਥ ਪਾ ਰਹੇ ਆ। ਪੰਜ ਸੌ ਵੱਧ ਦੇ ਕੇ ਭਾਵੇਂ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਖੁਸ਼ ਕਰੋ। ਮਤੇ ਇਹ ਪਾਓ ਕਿ ਪਿੰਡਾਂ ਦੇ ਵਿੱਚ ਹੁਣ ਭਈਏ ਨਹੀਂ ਵਾੜਨੇ।
ਦੂਜੀ ਬੇਨਤੀ ਆ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਸਾਡੇ ਬੈਠੇ ਹੁੰਦੇ ਨੇ ਮੰਡੀਆਂ ਦੇ ਵਿੱਚ, ਸਾਡੇ ਜਿਹੜੇ ਵੱਡੇ ਅਹੁਦੇਦਾਰ ਬੈਠੇ ਹੁੰਦੇ ਨੇ, ਉਹਨਾਂ ਆੜ੍ਹਤੀਆਂ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਲੇਬਰ ਜਿਹੜੀ ਆ ਪਿੰਡਾਂ ਦੇ ਵਿੱਚ ਹੀ ਮੇਰੇ ਵੀਰ ਅੱਗੇ ਲੈ ਕੇ ਆਓ, ਨਾ ਕਿ ਪਿੰਡਾਂ ਦੇ ਵਿੱਚ ਭਈਆਂ ਨੂੰ। ਇਸੇ ਤਰ੍ਹਾਂ ਜਿਹੜੇ ਫਰੂਟ ਮੰਡੀਆਂ ਵਿੱਚ ਨੇ, ਸਬਜ਼ੀ ਮੰਡੀਆਂ ਵਿੱਚ ਵੀ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਕੋਈ ਚੰਗਾ ਭਈਆ ਸਤਿਕਾਰ ਕਰਦਾ ਵਾ ਪੰਜਾਬੀਆਂ ਦਾ, ਜਿਹੜਾ ਘੁਲ ਮਿਲ ਕੇ ਰਹਿਣ ਵਾਲਾ ਵਾ, ਜਿਹੜਾ ਅਦਬ ਸਤਿਕਾਰ ਕਰਦਾ ਸਾਡਾ ਇੱਕ ਦੂਜੇ ਦਾ, ਭਾਵਾਂ ਦੇ ਕੋਈ ਇਸ਼ੂ ਨਹੀਂ। ਪਰ ਜਿਹੜਾ ਇਹ ਲੋਕ ਆਣ ਕੇ ਗੰਦ ਪਾ ਰਹੇ ਨੇ ਸਾਡੇ ਪੰਜਾਬ ਦੇ ਉੱਪਰ ਵਿੱਚ, ਸਾਡੀਆਂ ਧਾਰਮਿਕ ਨਿਸ਼ਾਨੀਆਂ ਤੇ ਵੀ ਉਂਗਲ ਚੁੱਕ ਰਹੇ ਨੇ, ਸਾਡੇ ਧੀਆਂ ਭੈਣਾਂ ਨੂੰ ਸ਼ਰੇਆਮ, ਮੈਂ ਲੁਧਿਆਣੇ ਸ਼ਹਿਰ 'ਚ ਰਹਿੰਦਾ, ਉੱਥੇ ਉਹਨਾਂ ਦੀਆਂ ਜਿਹੜੀਆਂ ਵਾ ਕਮੈਂਟਬਾਜ਼ੀਆਂ ਵੀ ਗੰਦੀਆਂ ਕਰਦੀਆਂ ਨੇ। ਪਰ ਇਹਨਾਂ ਲੋਕਾਂ ਨੂੰ ਨੱਥ ਪਾ ਦਈਏ ਤੇ ਸਿਖਾ ਦਈਏ ਕਿ ਪੰਜਾਬੀ ਆਪਣੀ ਹੋਂਦ ਦੇ ਵਿੱਚ ਅੱਜ ਵੀ ਬਰਕਰਾਰ ਆ। ਇਹ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ, ਇੱਜ਼ਤਾਂ ਵਾਸਤੇ ਆਪਣੀ ਪੱਤ ਜਿਹੜੀ ਆ ਉਹ ਦਾਅ 'ਤੇ ਲਾ ਸਕਦੇ ਆ, ਤੇ ਜੇ ਕੋਈ ਸਾਡੀ ਪੱਤ ਨੂੰ ਹੱਥ ਲਾਵੇ ਤੇ ਉਹਦਾ ਜਿਹੜਾ ਵਾ ਚੰਗੀ ਤਰ੍ਹਾਂ ਸੋਧਾ ਵੀ ਲਾ ਸਕਦੇ ਆ। ਸੋ ਅਖੀਰ ਤੇ ਮੁੱਕ ਦੀ ਗੱਲ ਇਹ ਆ ਕਿਸਾਨ ਭਰਾਵਾਂ ਨੂੰ ਕਿ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਇਸ ਵਾਰੀ ਮਤੇ ਇਹ ਪਾਓਗੇ ਨਾ ਤੁਸੀਂ ਕਿ ਭਈਆ ਪੰਜਾਬ 'ਚ ਨਹੀਂ ਵਾੜਨਾ, ਤੇ ਜਿਹੜੇ ਤੁਹਾਡੇ ਆਪਣੇ ਭੈਣ ਭਰਾ ਨਾਰਾਜ਼ ਨੇ ਉਹ ਤੁਹਾਡਾ ਜ਼ਰੂਰ ਸਾਥ ਦੇਣਗੇ। ਤੇ ਆਓ ਰਲ ਮਿਲ ਕੇ ਆਪਾਂ ਜਿਹੜਾ ਵਾ ਆਪਣੇ ਪੰਜਾਬ ਪੰਜਾਬੀਅਤ ਦੀ ਜ਼ਿੰਦਾਬਾਦ ਦਾ ਨਾਰਾ ਜਿਹੜਾ ਬੁਲੰਦ ਕਰੀਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਤੋਂ। ਇਹ ਮੇਰੀ ਬੇਨਤੀ ਹੈ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਦੇਖੋ, ਪਿਛਲੇ ਦਿਨੀ ਇਹ ਜੇ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਇੱਕ ਗੁਰਸਿੱਖ ਕਿਸਾਨ ਭਰਾ ਦੀ ਜਿਹੜੀ ਇੱਕ ਸ਼ਰਾਬੀ ਭਈਏ ਦੇ ਵੱਲੋਂ ਪੱਗ ਲਾਹੀ ਗਈ ਆ, ਪੂਰੀ ਦੁਨੀਆ ਦੇ ਵਿੱਚ ਸਿੱਖ ਸਮਾਜ ਨਾਰਾਜ਼ ਆ। ਦੂਜੀ ਘਟਨਾ ਲੁਧਿਆਣੇ ਦੇ ਥਰੀਕੇ ਪਿੰਡ ਦੇ ਵਿੱਚ, ਉੱਥੇ ਵੀ ਗੁਰਸਿੱਖ ਬਜ਼ੁਰਗ ਇੱਕ ਕਿਸਾਨ ਭਰਾ ਦੀ ਪੱਗ ਲਾਤੀ। ਤੀਜੀ ਘਟਨਾ ਲੁਧਿਆਣੇ ਦੇ ਤਾਜਪੁਰ ਰੋਡ ਦੀ ਆ ਕਿ ਨਿਹੰਗ ਸਿੰਘ ਦੇ ਘਰ ਵੜ ਕੇ ਕੁਝ ਪ੍ਰਵਾਸੀ ਮਜ਼ਦੂਰਾਂ ਵੱਲੋਂ ਉਹਦਾ ਗੁੱਟ ਲਾਹ ਦਿੱਤਾ ਗਿਆ ਤੇ ਉਹਦੀ ਘਰਵਾਲੀ ਦੀਆਂ ਉਂਗਲਾਂ ਲਾਹ ਦਿੱਤੀਆਂ ਗਈਆਂ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਝੋਨੇ ਦਾ ਸੀਜ਼ਨ ਸੀ, ਹੁਣ ਵੀ ਝੋਨੇ ਦਾ ਸੀਜ਼ਨ ਆ ਗਿਆ ਹੈ। ਪਿਛਲੇ ਝੋਨੇ ਦੇ ਸੀਜ਼ਨ ਦੇ ਦੌਰਾਨ ਕੁਝ ਸਾਡੇ ਕਿਸਾਨ ਭਰਾਵਾਂ ਨੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਮਤੇ ਪਾਏ ਸੀ ਕਿ ਪੈਂਤੀ ਸੌ ਤੋਂ ਵੱਧ ਅਸੀਂ ਲਵਾਈ ਨਹੀਂ ਦੇਣੀ। ਤਾਂ ਹੁਣ ਵੀ ਸਮਾਂ ਆ ਗਿਆ, ਤੁਸੀਂ ਦੇਖ ਲਓ ਕਿ ਜਿਹੜੇ ਭਈਆਂ ਨੂੰ ਤੁਸੀਂ ਆਪਣੇ ਚੌਂਕੇ ਚੁੱਲ੍ਹਿਆਂ ਦੇ ਵਿੱਚ ਬਿਠਾਇਆ ਸੀ, ਉਹ ਅੱਜ ਸਾਡੀਆਂ ਪੱਗਾਂ ਨੂੰ ਪਾ ਰਹੇ ਨੇ ਹੱਥ। ਇਹ ਗੁਰੂ ਸਾਹਿਬ ਦਿੱਤੀ ਪੱਗ ਆ, ਇਹ ਕਿਸੇ ਦਿੱਤੀ ਨਹੀਂ ਪੱਗ। ਤੇ ਗੁਰੂ ਦੇ ਸਚਿਆਰੇ ਸਿੱਖ ਹੋਣ ਦੇ ਨਾਤੇ ਅਸੀਂ ਲੰਗਰ ਮੇਰੇ ਖਿਆਲ ਦੇ ਨਾਲ ਲਾ ਕੇ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ। ਆਓ ਮੇਰੇ ਭੈਣ ਭਰਾਓ, ਕਿਸਾਨ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰੀ ਭਾਵੇਂ ਆਪਣੇ ਭੈਣ ਭਰਾਵਾਂ ਨੂੰ ਪੰਜ ਸੌ ਰੁਪਈਆ ਲਵਾਈ ਵੱਧ ਦੇ ਦਿਓ, ਪਰ ਇਹਨਾਂ ਭਈਆਂ ਨੂੰ ਪਿੰਡਾਂ ਦੇ ਵਿੱਚ ਨਾ ਵਾੜਿਓ, ਕਿਉਂਕਿ ਤੁਸੀਂ ਪਿਛਲੇ ਸਮੇਂ ਦੌਰਾਨ ਮਤੇ ਪਾ ਕੇ ਆਪਣੇ ਭੈਣ ਭਰਾਵਾਂ ਨੂੰ ਨਾਰਾਜ਼ ਕਰ ਲਿਆ ਸੀ। ਕਿਤੇ ਨਾ ਕਿਤੇ ਇਹ ਲੇਬਰ ਵਰਗ ਪਿੰਡਾਂ ਦਾ ਤੁਹਾਡੇ ਤੋਂ ਨਾਰਾਜ਼ ਸੀ, ਪਰ ਕਿਰਪਾ ਕਰਕੇ ਇਸ ਵਾਰੀ ਹੁਣ ਇਹ ਮਤਾ ਜ਼ਰੂਰ ਪਾਓ। ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਕਿਸਾਨ ਭਰਾ ਨੇ ਪੰਜਾਬ ਦੇ ਵਿੱਚ, ਅਸੀਂ ਪੰਜ ਸੌ ਰੁਪਈਆ ਲੇਬਰ ਸਸਤੀ ਦਵਾ ਕੇ ਭਈਆਂ ਨੂੰ ਨਹੀਂ ਵਾੜਨਾ ਜਿਹੜੇ ਸਾਡੇ ਪੱਗਾਂ ਨੂੰ ਹੱਥ ਪਾ ਰਹੇ ਆ। ਪੰਜ ਸੌ ਵੱਧ ਦੇ ਕੇ ਭਾਵੇਂ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਖੁਸ਼ ਕਰੋ, ਮਤੇ ਇਹ ਪਾਓ ਕਿ ਪਿੰਡਾਂ ਦੇ ਵਿੱਚ ਹੁਣ ਭਈਏ ਨਹੀਂ ਵਾੜਨੇ। ਦੂਜੀ ਬੇਨਤੀ ਆ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਸਾਡੇ ਬੈਠੇ ਹੁੰਦੇ ਨੇ ਮੰਡੀਆਂ ਦੇ ਵਿੱਚ, ਸਾਡੇ ਜਿਹੜੇ ਵੱਡੇ ਅਹੁਦੇਦਾਰ ਬੈਠੇ ਹੁੰਦੇ ਨੇ, ਉਹਨਾਂ ਆੜ੍ਹਤੀਆਂ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਲੇਬਰ ਜਿਹੜੀ ਆ ਪਿੰਡਾਂ ਦੇ ਵਿੱਚ ਹੀ ਮੇਰੇ ਵੀਰ ਅੱਗੇ ਲੈ ਕੇ ਆਓ, ਨਾ ਕਿ ਪਿੰਡਾਂ ਦੇ ਵਿੱਚ ਭਈਆਂ ਨੂੰ। ਇਸੇ ਤਰ੍ਹਾਂ ਜਿਹੜੇ ਫਰੂਟ ਮੰਡੀਆਂ ਵਿੱਚ ਨੇ, ਸਬਜ਼ੀ ਮੰਡੀਆਂ ਵਿੱਚ ਵੀ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਕੋਈ ਚੰਗਾ ਭਈਆ ਸਤਿਕਾਰ ਕਰਦਾ ਵਾ ਪੰਜਾਬੀਆਂ ਦਾ, ਜਿਹੜਾ ਘੁਲ ਮਿਲ ਕੇ ਰਹਿਣ ਵਾਲਾ ਵਾ, ਜਿਹੜਾ ਅਦਬ ਸਤਿਕਾਰ ਕਰਦਾ ਸਾਡਾ ਇੱਕ ਦੂਜੇ ਦਾ, ਉਹਨੂੰ ਭਰਾਵਾਂ ਦੇ ਤੌਰ ਤੇ ਨਾਲ ਰੱਖੋ, ਕੰਮ ਕਰ ਦਿਓ, ਕੋਈ ਇਸ਼ੂ ਨਹੀਂ। ਪਰ ਜਿਹੜਾ ਇਹ ਲੋਕ ਆਣ ਕੇ ਗੰਦ ਪਾ ਰਹੇ ਨੇ ਸਾਡੇ ਪੰਜਾਬ ਦੇ ਉੱਪਰ ਵਿੱਚ, ਸਾਡੀਆਂ ਧਾਰਮਿਕ ਨਿਸ਼ਾਨੀਆਂ ਤੇ ਵੀ ਉਂਗਲ ਚੁੱਕ ਰਹੇ ਨੇ, ਸਾਡੇ ਧੀਆਂ ਭੈਣਾਂ ਨੂੰ ਸ਼ਰੇਆਮ, ਮੈਂ ਲੁਧਿਆਣੇ ਸ਼ਹਿਰ 'ਚ ਰਹਿੰਦਾ, ਉੱਥੇ ਉਹਨਾਂ ਦੀਆਂ ਜਿਹੜੀਆਂ ਵਾ ਕਮੈਂਟਬਾਜ਼ੀਆਂ ਵੀ ਗੰਦੀਆਂ ਕਰਦੀਆਂ ਨੇ। ਪਰ ਇਹਨਾਂ ਲੋਕਾਂ ਨੂੰ ਨੱਥ ਪਾ ਦਈਏ ਤੇ ਸਿਖਾ ਦਈਏ ਕਿ ਪੰਜਾਬੀ ਆਪਣੀ ਹੋਂਦ ਦੇ ਵਿੱਚ ਅੱਜ ਵੀ ਬਰਕਰਾਰ ਆ। ਇਹ ਲੋਕਾਂ ਵਾਸਤੇ, ਇੱਜ਼ਤਾਂ ਵਾਸਤੇ ਆਪਣੀ ਪੱਤ ਜਿਹੜੀ ਆ ਉਹ ਦਾਅ 'ਤੇ ਲਾ ਸਕਦੇ ਆ, ਤੇ ਜੇ ਕੋਈ ਸਾਡੀ ਪੱਤ ਨੂੰ ਹੱਥ ਲਾਵੇ ਤੇ ਉਹਦਾ ਜਿਹੜਾ ਵਾ ਚੰਗੀ ਤਰ੍ਹਾਂ ਸੋਧਾ ਵੀ ਲਾ ਸਕਦੇ ਆ। ਸੋ ਅਖੀਰ ਤੇ ਮੁੱਕ ਦੀ ਗੱਲ ਇਹ ਆ ਕਿਸਾਨ ਭਰਾਵਾਂ ਨੂੰ ਕਿ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਇਸ ਵਾਰੀ ਮਤੇ ਇਹ ਪਾਓਗੇ ਨਾ ਤੁਸੀਂ ਕਿ ਭਈਆ ਪੰਜਾਬ 'ਚ ਨਹੀਂ ਵਾੜਨਾ, ਤੇ ਜਿਹੜੇ ਤੁਹਾਡੇ ਆਪਣੇ ਭੈਣ ਭਰਾ ਨਾਰਾਜ਼ ਨੇ ਉਹ ਤੁਹਾਡਾ ਜ਼ਰੂਰ ਸਾਥ ਦੇਣਗੇ। ਤੇ ਆਓ ਰਲ ਮਿਲ ਕੇ ਆਪਾਂ ਜਿਹੜਾ ਵਾ ਆਪਣੇ ਪੰਜਾਬ ਪੰਜਾਬੀਅਤ ਦੀ ਜ਼ਿੰਦਾਬਾਦ ਦਾ ਨਾਰਾ ਜਿਹੜਾ ਬੁਲੰਦ ਕਰੀਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਤੋਂ। ਇਹ ਮੇਰੀ ਬੇਨਤੀ ਹੈ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਦੇਖੋ, ਪਿਛਲੇ ਦਿਨੀ ਇਹ ਜੇ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਇੱਕ ਗੁਰਸਿੱਖ ਕਿਸਾਨ ਭਰਾ ਦੀ ਜਿਹੜੀ ਇੱਕ ਸ਼ਰਾਬੀ ਭਈਏ ਦੇ ਵੱਲੋਂ ਪੱਗ ਲਾਹੀ ਗਈ ਆ, ਪੂਰੀ ਦੁਨੀਆ ਦੇ ਵਿੱਚ ਸਿੱਖ ਸਮਾਜ ਨਾਰਾਜ਼ ਆ। ਦੂਜੀ ਘਟਨਾ ਲੁਧਿਆਣੇ ਦੇ ਥਰੀਕੇ ਪਿੰਡ ਦੇ ਵਿੱਚ, ਉੱਥੇ ਵੀ ਗੁਰਸਿੱਖ ਬਜ਼ੁਰਗ ਇੱਕ ਕਿਸਾਨ ਭਰਾ ਦੀ ਪੱਗ ਲਾਤੀ। ਤੀਜੀ ਘਟਨਾ ਲੁਧਿਆਣੇ ਦੇ ਤਾਜਪੁਰ ਰੋਡ ਦੀ ਆ ਕਿ ਨਿਹੰਗ ਸਿੰਘ ਦੇ ਘਰ ਵੜ ਕੇ ਕੁਝ ਪ੍ਰਵਾਸੀ ਮਜ਼ਦੂਰਾਂ ਵੱਲੋਂ ਉਹਦਾ ਗੁੱਟ ਲਾਹ ਦਿੱਤਾ ਗਿਆ ਤੇ ਉਹਦੀ ਘਰਵਾਲੀ ਦੀਆਂ ਉਂਗਲਾਂ ਲਾਹ ਦਿੱਤੀਆਂ ਗਈਆਂ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਝੋਨੇ ਦਾ ਸੀਜ਼ਨ ਸੀ, ਹੁਣ ਵੀ ਝੋਨੇ ਦਾ ਸੀਜ਼ਨ ਆ ਗਿਆ ਹੈ, ਪਿਛਲੇ ਝੋਨੇ ਦੇ ਸੀਜ਼ਨ ਦੇ ਦੌਰਾਨ ਕੁਝ ਸਾਡੇ ਕਿਸਾਨ ਭਰਾਵਾਂ ਨੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਮਤੇ ਪਾਏ ਸੀ ਕਿ ਪੈਂਤੀ ਸੌ ਤੋਂ ਵੱਧ ਅਸੀਂ ਲਵਾਈ ਨਹੀਂ ਦੇਣੀ।
ਤਾਂ ਹੁਣ ਵੀ ਸਮਾਂ ਆ ਗਿਆ, ਤੁਸੀਂ ਦੇਖ ਲਓ ਕਿ ਜਿਹੜੇ ਭਈਆਂ ਨੂੰ ਤੁਸੀਂ ਆਪਣੇ ਚੌਂਕੇ ਚੁੱਲ੍ਹਿਆਂ ਦੇ ਵਿੱਚ ਬਿਠਾਇਆ ਸੀ, ਉਹ ਅੱਜ ਸਾਡੀਆਂ ਪੱਗਾਂ ਨੂੰ ਪਾ ਰਹੇ ਨੇ ਹੱਥ। ਇਹ ਗੁਰੂ ਸਾਹਿਬ ਦਿੱਤੀ ਪੱਗ ਆ, ਇਹ ਕਿਸੇ ਦਿੱਤੀ ਨਹੀਂ ਪੱਗ। ਤੇ ਗੁਰੂ ਦੇ ਸਚਿਆਰੇ ਸਿੱਖ ਹੋਣ ਦੇ ਨਾਤੇ ਅਸੀਂ ਲੰਗਰ ਮੇਰੇ ਖਿਆਲ ਦੇ ਨਾਲ ਲਾ ਕੇ ਲੱਖਾਂ ਰੁਪਈਏ ਖਰਚ ਕਰ ਦਿੰਦੇ ਆ। ਆਓ ਮੇਰੇ ਭੈਣ ਭਰਾਓ, ਕਿਸਾਨ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰੀ ਭਾਵੇਂ ਆਪਣੇ ਭੈਣ ਭਰਾਵਾਂ ਨੂੰ ਪੰਜ ਸੌ ਰੁਪਈਆ ਲਵਾਈ ਵੱਧ ਦੇ ਦਿਓ, ਪਰ ਇਹਨਾਂ ਭਈਆਂ ਨੂੰ ਪਿੰਡਾਂ ਦੇ ਵਿੱਚ ਨਾ ਵਾੜਿਓ, ਕਿਉਂਕਿ ਤੁਸੀਂ ਪਿਛਲੇ ਸਮੇਂ ਦੌਰਾਨ ਮਤੇ ਪਾ ਕੇ ਆਪਣੇ ਭੈਣ ਭਰਾਵਾਂ ਨੂੰ ਨਾਰਾਜ਼ ਕਰ ਲਿਆ ਸੀ। ਕਿਤੇ ਨਾ ਕਿਤੇ ਇਹ ਲੇਬਰ ਵਰਗ ਪਿੰਡਾਂ ਦਾ ਤੁਹਾਡੇ ਤੋਂ ਨਾਰਾਜ਼ ਸੀ, ਪਰ ਕਿਰਪਾ ਕਰਕੇ ਇਸ ਵਾਰੀ ਹੁਣ ਇਹ ਮਤਾ ਜ਼ਰੂਰ ਪਾਓ। ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਕਿਸਾਨ ਭਰਾ ਨੇ ਪੰਜਾਬ ਦੇ ਵਿੱਚ, ਅਸੀਂ ਪੰਜ ਸੌ ਰੁਪਈਆ ਲੇਬਰ ਸਸਤੀ ਦਵਾ ਕੇ ਭਈਆਂ ਨੂੰ ਨਹੀਂ ਵਾੜਨਾ ਜਿਹੜੇ ਸਾਡੇ ਪੱਗਾਂ ਨੂੰ ਹੱਥ ਪਾ ਰਹੇ ਆ। ਪੰਜ ਸੌ ਵੱਧ ਦੇ ਕੇ ਭਾਵੇਂ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਖੁਸ਼ ਕਰੋ, ਮਤੇ ਇਹ ਪਾਓ ਕਿ ਪਿੰਡਾਂ ਦੇ ਵਿੱਚ ਹੁਣ ਬਈਏ ਨਹੀਂ ਵਾੜਨੇ। ਦੂਜੀ ਬੇਨਤੀ ਆ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਸਾਡੇ ਬੈਠੇ ਹੁੰਦੇ ਨੇ ਮੰਡੀਆਂ ਦੇ ਵਿੱਚ, ਸਾਡੇ ਜਿਹੜੇ ਵੱਡੇ ਅਹੁਦੇਦਾਰ ਬੈਠੇ ਹੁੰਦੇ ਨੇ, ਉਹਨਾਂ ਆੜ੍ਹਤੀਆਂ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਲੇਬਰ ਜਿਹੜੀ ਆ ਪਿੰਡਾਂ ਦੇ ਵਿੱਚ ਹੀ ਮੇਰੇ ਵੀਰ ਅੱਗੇ ਲੈ ਕੇ ਆਓ, ਨਾ ਕਿ ਪਿੰਡਾਂ ਦੇ ਵਿੱਚ ਭਈਆਂ ਨੂੰ। ਇਸੇ ਤਰ੍ਹਾਂ ਜਿਹੜੇ ਫਰੂਟ ਮੰਡੀਆਂ ਵਿੱਚ ਨੇ, ਸਬਜ਼ੀ ਮੰਡੀਆਂ ਵਿੱਚ ਵੀ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਕੋਈ ਚੰਗਾ ਭਈਆ ਸਤਿਕਾਰ ਕਰਦਾ ਵਾ ਪੰਜਾਬੀਆਂ ਦਾ, ਜਿਹੜਾ ਘੁਲ ਮਿਲ ਕੇ ਰਹਿਣ ਵਾਲਾ ਵਾ, ਜਿਹੜਾ ਅਦਬ ਸਤਿਕਾਰ ਕਰਦਾ ਸਾਡਾ ਇੱਕ ਦੂਜੇ ਦਾ, ਉਹਨੂੰ ਭਰਾਵਾਂ ਦੇ ਤੌਰ ਤੇ ਨਾਲ ਰੱਖੋ, ਕੰਮ ਕਰ ਦਿਓ, ਕੋਈ ਇਸ਼ੂ ਨਹੀਂ। ਪਰ ਜਿਹੜਾ ਇਹ ਲੋਕ ਆਣ ਕੇ ਗੰਦ ਪਾ ਰਹੇ ਨੇ ਸਾਡੇ ਪੰਜਾਬ ਦੇ ਉੱਪਰ ਵਿੱਚ, ਸਾਡੀਆਂ ਧਾਰਮਿਕ ਨਿਸ਼ਾਨੀਆਂ ਤੇ ਵੀ ਉਂਗਲ ਚੁੱਕ ਰਹੇ ਨੇ, ਸਾਡੇ ਧੀਆਂ ਭੈਣਾਂ ਨੂੰ ਸ਼ਰੇਆਮ, ਮੈਂ ਲੁਧਿਆਣੇ ਸ਼ਹਿਰ 'ਚ ਰਹਿੰਦਾ, ਉੱਥੇ ਉਹਨਾਂ ਦੀਆਂ ਜਿਹੜੀਆਂ ਵਾ ਕਮੈਂਟਬਾਜ਼ੀਆਂ ਵੀ ਗੰਦੀਆਂ ਕਰਦੀਆਂ ਨੇ। ਪਰ ਇਹਨਾਂ ਲੋਕਾਂ ਨੂੰ ਨੱਥ ਪਾ ਦਈਏ ਤੇ ਸਿਖਾ ਦਈਏ ਕਿ ਪੰਜਾਬੀ ਆਪਣੀ ਹੋਂਦ ਦੇ ਵਿੱਚ ਅੱਜ ਵੀ ਬਰਕਰਾਰ ਆ। ਇਹ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ, ਇੱਜ਼ਤਾਂ ਵਾਸਤੇ ਆਪਣੀ ਪੱਤ ਜਿਹੜੀ ਆ ਉਹ ਦਾਅ 'ਤੇ ਲਾ ਸਕਦੇ ਆ, ਤੇ ਜੇ ਕੋਈ ਸਾਡੀ ਪੱਤ ਨੂੰ ਹੱਥ ਲਾਵੇ ਤੇ ਉਹਦਾ ਜਿਹੜਾ ਵਾ ਚੰਗੀ ਤਰ੍ਹਾਂ ਸੋਧਾ ਵੀ ਲਾ ਸਕਦੇ ਆ। ਸੋ ਅਖੀਰ ਤੇ ਮੁੱਕ ਦੀ ਗੱਲ ਇਹ ਆ ਕਿਸਾਨ ਭਰਾਵਾਂ ਨੂੰ ਕਿ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਇਸ ਵਾਰੀ ਮਤੇ ਇਹ ਪਾਓਗੇ ਨਾ ਤੁਸੀਂ ਕਿ ਭਈਆ ਪੰਜਾਬ 'ਚ ਨਹੀਂ ਵਾੜਨਾ, ਤੇ ਜਿਹੜੇ ਤੁਹਾਡੇ ਆਪਣੇ ਭੈਣ ਭਰਾ ਨਾਰਾਜ਼ ਨੇ ਉਹ ਤੁਹਾਡਾ ਜ਼ਰੂਰ ਸਾਥ ਦੇਣਗੇ। ਤੇ ਆਓ ਰਲ ਮਿਲ ਕੇ ਆਪਾਂ ਜਿਹੜਾ ਵਾ ਆਪਣੇ ਪੰਜਾਬ ਪੰਜਾਬੀਅਤ ਦੀ ਜ਼ਿੰਦਾਬਾਦ ਦਾ ਨਾਰਾ ਜਿਹੜਾ ਬੁਲੰਦ ਕਰੀਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਤੋਂ। ਇਹ ਮੇਰੀ ਬੇਨਤੀ ਹੈ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਦੇਖੋ, ਪਿਛਲੇ ਦਿਨੀ ਇਹ ਜੇ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਇੱਕ ਗੁਰਸਿੱਖ ਕਿਸਾਨ ਭਰਾ ਦੀ ਜਿਹੜੀ ਇੱਕ ਸ਼ਰਾਬੀ ਭਈਏ ਦੇ ਵੱਲੋਂ ਪੱਗ ਲਾਹੀ ਗਈ ਆ, ਪੂਰੀ ਦੁਨੀਆ ਦੇ ਵਿੱਚ ਸਿੱਖ ਸਮਾਜ ਨਾਰਾਜ਼ ਆ। ਦੂਜੀ ਘਟਨਾ ਲੁਧਿਆਣੇ ਦੇ ਥਰੀਕੇ ਪਿੰਡ ਦੇ ਵਿੱਚ, ਉੱਥੇ ਵੀ ਗੁਰਸਿੱਖ ਬਜ਼ੁਰਗ ਇੱਕ ਕਿਸਾਨ ਭਰਾ ਦੀ ਪੱਗ ਲਾਤੀ। ਤੀਜੀ ਘਟਨਾ ਲੁਧਿਆਣੇ ਦੇ ਤਾਜਪੁਰ ਰੋਡ ਦੀ ਆ ਕਿ ਨਿਹੰਗ ਸਿੰਘ ਦੇ ਘਰ ਵੜ ਕੇ ਕੁਝ ਪ੍ਰਵਾਸੀ ਮਜ਼ਦੂਰਾਂ ਵੱਲੋਂ ਉਹਦਾ ਗੁੱਟ ਲਾਹ ਦਿੱਤਾ ਗਿਆ ਤੇ ਉਹਦੀ ਘਰਵਾਲੀ ਦੀਆਂ ਉਂਗਲਾਂ ਲਾਹ ਦਿੱਤੀਆਂ ਗਈਆਂ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਝੋਨੇ ਦਾ ਸੀਜ਼ਨ ਸੀ, ਹੁਣ ਵੀ ਝੋਨੇ ਦਾ ਸੀਜ਼ਨ ਆ ਗਿਆ ਹੈ। ਪਿਛਲੇ ਝੋਨੇ ਦੇ ਸੀਜ਼ਨ ਦੇ ਦੌਰਾਨ ਕੁਝ ਸਾਡੇ ਕਿਸਾਨ ਭਰਾਵਾਂ ਨੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਮਤੇ ਪਾਏ ਸੀ ਕਿ ਪੈਂਤੀ ਸੌ ਤੋਂ ਵੱਧ ਅਸੀਂ ਲਵਾਈ ਨਹੀਂ ਦੇਣੀ। ਤਾਂ ਹੁਣ ਵੀ ਸਮਾਂ ਆ ਗਿਆ, ਤੁਸੀਂ ਦੇਖ ਲਓ ਕਿ ਜਿਹੜੇ ਭਈਆਂ ਨੂੰ ਤੁਸੀਂ ਆਪਣੇ ਚੌਂਕੇ ਚੁੱਲ੍ਹਿਆਂ ਦੇ ਵਿੱਚ ਬਿਠਾਇਆ ਸੀ, ਉਹ ਅੱਜ ਸਾਡੀਆਂ ਪੱਗਾਂ ਨੂੰ ਪਾ ਰਹੇ ਨੇ ਹੱਥ। ਇਹ ਗੁਰੂ ਸਾਹਿਬ ਦਿੱਤੀ ਪੱਗ ਆ, ਇਹ ਕਿਸੇ ਦਿੱਤੀ ਨਹੀਂ ਪੱਗ। ਤੇ ਗੁਰੂ ਦੇ ਸਚਿਆਰੇ ਸਿੱਖ ਹੋਣ ਦੇ ਨਾਤੇ ਅਸੀਂ ਲੰਗਰ ਮੇਰੇ ਖਿਆਲ ਦੇ ਨਾਲ ਲਾ ਕੇ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ। ਆਓ ਮੇਰੇ ਭੈਣ ਭਰਾਓ, ਕਿਸਾਨ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰੀ ਭਾਵੇਂ ਆਪਣੇ ਭੈਣ ਭਰਾਵਾਂ ਨੂੰ ਪੰਜ ਸੌ ਰੁਪਈਆ ਲਵਾਈ ਵੱਧ ਦੇ ਦਿਓ, ਪਰ ਇਹਨਾਂ ਭਈਆਂ ਨੂੰ ਪਿੰਡਾਂ ਦੇ ਵਿੱਚ ਨਾ ਵਾੜਿਓ, ਕਿਉਂਕਿ ਤੁਸੀਂ ਪਿਛਲੇ ਸਮੇਂ ਦੌਰਾਨ ਮਤੇ ਪਾ ਕੇ ਆਪਣੇ ਭੈਣ ਭਰਾਵਾਂ ਨੂੰ ਨਾਰਾਜ਼ ਕਰ ਲਿਆ ਸੀ। ਕਿਤੇ ਨਾ ਕਿਤੇ ਇਹ ਲੇਬਰ ਵਰਗ ਪਿੰਡਾਂ ਦਾ ਤੁਹਾਡੇ ਤੋਂ ਨਾਰਾਜ਼ ਸੀ, ਪਰ ਕਿਰਪਾ ਕਰਕੇ ਇਸ ਵਾਰੀ ਹੁਣ ਇਹ ਮਤਾ ਜ਼ਰੂਰ ਪਾਓ। ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਕਿਸਾਨ ਭਰਾ ਨੇ ਪੰਜਾਬ ਦੇ ਵਿੱਚ, ਅਸੀਂ ਪੰਜ ਸੌ ਰੁਪਈਆ ਲੇਬਰ ਸਸਤੀ ਦਵਾ ਕੇ ਭਈਆਂ ਨੂੰ ਨਹੀਂ ਵਾੜਨਾ ਜਿਹੜੇ ਸਾਡੇ ਪੱਗਾਂ ਨੂੰ ਹੱਥ ਪਾ ਰਹੇ ਆ। ਪੰਜ ਸੌ ਵੱਧ ਦੇ ਕੇ ਭਾਵੇਂ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਖੁਸ਼ ਕਰੋ, ਮਤੇ ਇਹ ਪਾਓ ਕਿ ਪਿੰਡਾਂ ਦੇ ਵਿੱਚ ਹੁਣ ਭਈਏ ਨਹੀਂ ਵਾੜਨੇ। ਦੂਜੀ ਬੇਨਤੀ ਆ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜੇ ਸਾਡੇ ਬੈਠੇ ਹੁੰਦੇ ਨੇ ਮੰਡੀਆਂ ਦੇ ਵਿੱਚ, ਸਾਡੇ ਜਿਹੜੇ ਵੱਡੇ ਅਹੁਦੇਦਾਰ ਬੈਠੇ ਹੁੰਦੇ ਨੇ, ਉਹਨਾਂ ਆੜ੍ਹਤੀਆਂ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਲੇਬਰ ਜਿਹੜੀ ਆ ਪਿੰਡਾਂ ਦੇ ਵਿੱਚ ਹੀ ਮੇਰੇ ਵੀਰ ਅੱਗੇ ਲੈ ਕੇ ਆਓ, ਨਾ ਕਿ ਪਿੰਡਾਂ ਦੇ ਵਿੱਚ ਭਈਆਂ ਨੂੰ। ਇਸੇ ਤਰ੍ਹਾਂ ਜਿਹੜੇ ਫਰੂਟ ਮੰਡੀਆਂ ਵਿੱਚ ਨੇ, ਸਬਜ਼ੀ ਮੰਡੀਆਂ ਵਿੱਚ ਵੀ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਕੋਈ ਚੰਗਾ ਭਈਆ ਸਤਿਕਾਰ ਕਰਦਾ ਵਾ ਪੰਜਾਬੀਆਂ ਦਾ, ਜਿਹੜਾ ਘੁਲ ਮਿਲ ਕੇ ਰਹਿਣ ਵਾਲਾ ਵਾ, ਜਿਹੜਾ ਅਦਬ ਸਤਿਕਾਰ ਕਰਦਾ ਸਾਡਾ ਇੱਕ ਦੂਜੇ ਦਾ, ਉਹਨੂੰ ਭਰਾਵਾਂ ਦੇ ਤੌਰ ਤੇ ਨਾਲ ਰੱਖੋ, ਕੰਮ ਕਰ ਦਿਓ, ਕੋਈ ਇਸ਼ੂ ਨਹੀਂ। ਪਰ ਜਿਹੜਾ ਇਹ ਲੋਕ ਆਣ ਕੇ ਗੰਦ ਪਾ ਰਹੇ ਨੇ ਸਾਡੇ ਪੰਜਾਬ ਦੇ ਉੱਪਰ ਵਿੱਚ, ਸਾਡੀਆਂ ਧਾਰਮਿਕ ਨਿਸ਼ਾਨੀਆਂ ਤੇ ਵੀ ਉਂਗਲ ਚੁੱਕ ਰਹੇ ਨੇ, ਸਾਡੇ ਧੀਆਂ ਭੈਣਾਂ ਨੂੰ ਸ਼ਰੇਆਮ, ਮੈਂ ਲੁਧਿਆਣੇ ਸ਼ਹਿਰ 'ਚ ਰਹਿੰਦਾ, ਉੱਥੇ ਉਹਨਾਂ ਦੀਆਂ ਜਿਹੜੀਆਂ ਵਾ ਕਮੈਂਟ ਬਾਜ਼ੀਆਂ ਵੀ ਗੰਦੀਆਂ ਕਰਦੀਆਂ ਨੇ। ਪਰ ਇਹਨਾਂ ਲੋਕਾਂ ਨੂੰ ਨੱਥ ਪਾ ਦਈਏ ਤੇ ਸਿਖਾ ਦਈਏ ਕਿ ਪੰਜਾਬੀ ਆਪਣੀ ਹੋਂਦ ਦੇ ਵਿੱਚ ਅੱਜ ਵੀ ਬਰਕਰਾਰ ਆ। ਇਹ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ, ਇੱਜ਼ਤਾਂ ਵਾਸਤੇ ਆਪਣੀ ਪੱਤ ਜਿਹੜੀ ਆ ਉਹ ਦਾਅ 'ਤੇ ਲਾ ਸਕਦੇ ਆ, ਤੇ ਜੇ ਕੋਈ ਸਾਡੀ ਪੱਤ ਨੂੰ ਹੱਥ ਲਾਵੇ ਤੇ ਉਹਦਾ ਜਿਹੜਾ ਵਾ ਚੰਗੀ ਤਰ੍ਹਾਂ ਸੋਧਾ ਵੀ ਲਾ ਸਕਦੇ ਆ। ਸੋ ਅਖੀਰ ਤੇ ਮੁੱਕ ਦੀ ਗੱਲ ਇਹ ਆ ਕਿਸਾਨ ਭਰਾਵਾਂ ਨੂੰ ਕਿ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਇਸ ਵਾਰੀ ਮਤੇ ਇਹ ਪਾਓਗੇ ਨਾ ਤੁਸੀਂ ਕਿ ਭਈਆ ਪੰਜਾਬ 'ਚ ਨਹੀਂ ਵਾੜਨਾ, ਤੇ ਜਿਹੜੇ ਤੁਹਾਡੇ ਆਪਣੇ ਭੈਣ ਭਰਾ ਨਾਰਾਜ਼ ਨੇ ਉਹ ਤੁਹਾਡਾ ਜ਼ਰੂਰ ਸਾਥ ਦੇਣਗੇ। ਤੇ ਆਓ ਰਲ ਮਿਲ ਕੇ ਆਪਾਂ ਜਿਹੜਾ ਵਾ ਆਪਣੇ ਪੰਜਾਬ ਪੰਜਾਬੀਅਤ ਦੀ ਜ਼ਿੰਦਾਬਾਦ ਦਾ ਨਾਰਾ ਜਿਹੜਾ ਬੁਲੰਦ ਕਰੀਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਤੋਂ।
ਇਹ ਮੇਰੀ ਬੇਨਤੀ ਹੈ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਦੇਖੋ, ਪਿਛਲੇ ਦਿਨੀ ਇਹ ਜੇ ਜਿਹੜੀ ਜੰਡਿਆਲਾ ਗੁਰੂ ਦੇ ਵਿੱਚ ਇੱਕ ਗੁਰਸਿੱਖ ਕਿਸਾਨ ਭਰਾ ਦੀ ਜਿਹੜੀ ਇੱਕ ਸ਼ਰਾਬੀ ਭਈਏ ਦੇ ਵੱਲੋਂ ਪੱਗ ਲਾਹੀ ਗਈ ਆ, ਪੂਰੀ ਦੁਨੀਆ ਦੇ ਵਿੱਚ ਸਿੱਖ ਸਮਾਜ ਨਾਰਾਜ਼ ਆ। ਦੂਜੀ ਘਟਨਾ ਲੁਧਿਆਣੇ ਦੇ ਥਰੀਕੇ ਪਿੰਡ ਦੇ ਵਿੱਚ, ਉੱਥੇ ਵੀ ਗੁਰਸਿੱਖ ਬਜ਼ੁਰਗ ਇੱਕ ਕਿਸਾਨ ਭਰਾ ਦੀ ਪੱਗ ਲਾਹਤੀ। ਤੀਜੀ ਘਟਨਾ ਲੁਧਿਆਣੇ ਦੇ ਤਾਜਪੁਰ ਰੋਡ ਦੀ ਆ ਕਿ ਨਿਹੰਗ ਸਿੰਘ ਦੇ ਘਰ ਵੜ ਕੇ ਕੁਝ ਪ੍ਰਵਾਸੀ ਮਜ਼ਦੂਰਾਂ ਵੱਲੋਂ ਉਹਦਾ ਗੁੱਟ ਲਾ।